ਪੰਜਾਬ ਮਾਨਸਾ ਦਾ ਪਿੰਡ ਮੂਸਾ ਵਿਖੇ ਅੱਜ ਸਿੱਧੂ ਮੁਸੇਵਾਲਾ ਨੂੰ ਦੂਸਰੇ ਸਾਲ ਦੀ ਸ਼ਰਧਾਂਜਲੀ ਸਮਾਗਮ ਕਰਵਾਇਆ ਗਿਆ ਜਿਸ ਦੇ ਵਿੱਚ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਜੀ ਵਰਸੀ ਮਨਾਈ ਗਈ ਹੈ ਵੀ ਵੱਡੀ ਗੱਲ ਹੈ ਕਿ ਉਹ ਸਾਡੇ ਪਰਿਵਾਰ ਲਈ ਨਗਰ ਲਈ ਮੈਨੂੰ ਕਾਲਾ ਦੇਣੀ ਪਊਗਾ ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਹਨੇਰ ਪੈ ਗਿਆ ਸੀ ਔਰ ਉਸ ਦੁਖੀ ਬਾਲ ਨੇ ਜਿਹੜੇ ਉਹ ਤੁਹਾਡੀ ਮਦਦ ਦੇ ਨਾਲ ਸਾਰਿਆਂ ਦੇ ਨਾਲ ਸਭਨੇ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਆਂ ਪ੍ਰਮਾਤਮਾ ਦਾ ਉਹ ਆਸਰਾ ਲੈ ਰਹੇ ਆਂ ਵਿਛੜੀ ਰੂਹ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਨਵਾਬਸ ਦੇਵੇ ਉਹਦੇ ਲਈ ਅਰਦਾਸ ਜੋਤੜੀ ਗੁਰ ਸ਼ਬਦ ਗੁਰੂ ਦੇ ਜ਼ਮਾਨੇ ਦੀ ਕੀ ਠੀਕ ਹਾਂਗਾ ਲਗਾਤਾਰ ਇਨਸਾਫ ਨੂੰ ਲੈ ਕੇ ਭੜਕ ਰਹੇ ਹਾਂ ਖੜਕਾਂ ਦੇ ਉੱਪਰ ਦਾਅਵੇ ਕੀਤੇ ਜਾਂਦੇ ਹਲੇ ਤੱਕ ਇਨਸਾਫ ਨਹੀਂ ਮਿਲਿਆ ਹੈ ਜੀ ਮੈਂ ਤਾਂ ਦਾਵਾ ਵੀ ਨਹੀਂ ਸੁਣਿਆ ਕਿ ਕਿਸੇ ਨੇ ਕੀਤਾ ਵੀ ਅਸੀਂ ਇਨਸਾਫ ਕਰਾਂਗੇ ਕੁਝ ਨਹੀਂ ਕਰ ਰਹੇ ਬਿਲਕੁਲ ਸਿਰਫ ਤੇ ਸਿਰਫ ਉਹਦੀ ਜਿਹੜੀ ਸ਼ਹਾਦਤ ਨੂੰ ਅਦੋਲਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਪਦੇ ਮੂੰਹੋਂ ਕਬੂਲ ਕਰਕੇ ਵੀ ਤੁਹਾਡੇ ਸਾਹਮਣੇ ਹਲਫਨਾਮਾ ਕਹਿ ਕੇ ਵੀ ਜ਼ਿੰਮੇਵਾਰੀਆ ਫਿਰ ਵੀ ਕਿਸੇ ਇੱਕ ਸਿੰਗਲ ਅਫਸਰ ਨੂੰ ਵੀ ਜਵਾਬ ਤਲਬੀ ਤੱਕ ਨਹੀਂ ਕੀਤੀ ਗਈ ਤਾਂ ਮੈਂ ਕਿਵੇਂ ਕਹਦਾ ਹਾਂ ਕਾਵੇ ਕਰਨਗੇ ਜਾਂ ਕੁਛ ਕਰਨਗੇ ਇਹ ਸਿਸਟਮ ਨੇ ਕੁਛ ਨਹੀਂ ਕੀਤਾ ਜਿਹਨਾਂ ਦੇ ਵਿੱਚ ਇੰਟਰਵਿਊ ਹੋਈ ਆ ਤਿਹਾਰ ਜੇਲ੍ਹ ਤੋਂ ਸੈਸ਼ਨ ਹੋਈ ਹੈ ਤਾਂ ਭਾਜਪਾ ਵੀ ਜਿਹੜੀ ਮੁੱਕ ਰਹੀ ਆ ਤੇ ਪੰਜਾਬ ਸਰਕਾਰ ਵੀ ਮੁੱਕ ਰਹੀ ਆ ਵੀ ਸਭ ਇੱਕ ਦੂਜੇ ਦੇ ਦੂਰ ਬੇਟਾ ਮਿਲੇ ਹੋਏ ਨੇ ਦੋਨੋਂ ਸਟੇਟ ਵੀ ਭਾਜਪਾ ਵੀ ਭਾਜਪਾ ਨੇ 268 ਲਾ ਕੇ ਉਹਨੂੰ ਸੇਫਟਾ ਕਰ ਰੱਖਿਆ ਉਹਨੂੰ ਕੋਈ ਮਾਰਨਾ ਦੇਵੇ ਉਹ ਤੋਂ ਕੰਮ ਲੈਣਾ ਲੋਕਾਂ ਦੇ ਬੱਚੇ ਮਰਵਾ ਕੇ ਫਿਰ ਉਹ ਤੋਂ ਜ਼ਿੰਮੇਵਾਰੀਆਂ ਦਵਾਉਣੀ ਆ ਇਹ ਇੱਕ ਨੈਕਸਸ ਹੈ ਗੱਠਜੋੜ ਹੈ ਇੱਕ ਇਹ ਬਿਲਕੁਲ ਕਾਮਯਾਬੀ ਨਾਲ ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ ਸਾਨੂੰ ਸਮਝ ਆ ਰਹੀ ਹੈ ਬੇਸ਼ੱਕ ਤੁਸੀਂ ਸਾਨੂੰ ਵੀ ਮਰਵਾ ਦਿਓ ਕਿਉਂਕਿ ਤੁਸੀਂ ਤਾਂ ਹੁਕਮ ਹੀ ਕਰਨਾ ਉੱਥੇ ਜਿਹੜਾ ਬੰਦਾ ਤੁਹਾਡੇ ਖਿਲਾਫ ਆਵਾਜ਼ ਚੁੱਕਦਾ ਹੈ ਉਹਦਾ ਸਿਰ ਕਲਮ ਕਰਨਾ ਤੁਹਾਡੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਤੁਸੀਂ ਪਹਿਲਾਂ ਵੀ ਕੀਤਾ ਹੁਣ ਵੀ ਕਰ ਸਕਦੇ ਹੋ ਪਰ ਸਾਨੂੰ ਤੁਹਾਡੀਆਂ ਚਾਲਾਂ ਜੂੜ ਸਮਝ ਆ ਗਈਆਂ ਅਸੀਂ ਤੁਹਾਡੀਆਂ ਇਹਨਾਂ ਗੰਦੀਆਂ ਨੀਤੀਆਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਊਂਗਾ ਮੈਂ ਜਾ ਵੀ ਰਾਂ ਤੇ ਮੈਂ ਅੱਗੇ ਵੀ ਜਾਂਦਾ ਸਿੱਧੂ ਜੀ ਦਾ ਲੋਕਾਂ ਦੇ ਮੂੰਹ 'ਚ ਰੜਕਦੀ ਸੀ ਹੁਣ ਜਦੋਂ ਸੀਐਮ ਆਉਂਦਾ ਤਾਂ ਹਜ਼ਾਰਾਂ ਦਾ ਕਾਫਲਾ ਹੁੰਦਾ ਪੂਰੇ ਪਰਿਵਾਰ ਦੇ ਨਾਲ ਕਿਵੇਂ ਦੇਖਦੇ ਹੋ ਦੇਖਣਾ ਕੀ ਇਹ ਬਿਲਕੁਲ ਬਗੈਰਤੀ ਵਾਲੀ ਗੱਲ ਆ ਵੀ ਜਿਹੜੀ ਗੱਲ ਆਪਾਂ ਮੂੰਹ 'ਚੋਂ ਕਹਿ ਕੇ ਕਹਿੰਦੇ ਰਹੇ ਆ ਵੀ ਅਸੀਂ ਆ ਨਹੀਂ ਹੋਣੀ ਚਾਹੀਦੀ ਉਹ ਹੀ ਅਸੀਂ ਕਰ ਰਹੇ ਆ ਤਾਂ ਲੋਕਾਂ ਦੇ ਮੂੰਹੋਂ ਵੀ ਐਸੇ ਕਰਕੇ ਲਹਿ ਰਿਹਾ ਹੋ ਆ ਵੀ ਲਾਸਟ ਬਕਰਾਰ ਬਰਸੀ ਨੂੰ ਤੁਸੀਂ ਨਸਲ ਖੁਸ਼ੀ ਦਾ ਨਾਮ ਦਿੱਤਾ ਕੀ ਕਾਰਨ ਕੀ ਸ਼ੱਕ ਹੈ ਤੁਹਾਨੂੰ ਵੀ ਜਿਹੜੀ ਨਸਲ ਖੁਸ਼ੀ ਦਾ ਨਾਮ ਦਿੱਤਾ ਨਸਲ ਖੁਸ਼ੀ ਬੇਟਾ ਇਸ ਤਰ੍ਹਾਂ ਆਪਾਂ ਜਦੋਂ ਕਿਸੇ ਇਨਸਾਨ ਦਾ ਕਤਲ ਹੁੰਦਾ ਤਾਂ ਕੋਈ ਵਜ੍ਹਾ ਹੁੰਦੀ ਹੈ ਵਜ੍ਹਾ ਤਾਂ ਕੋਈ ਹੈ ਨਹੀਂ ਹੈ ਬਜਾ ਇੱਕ ਹੈ ਵੀ ਉਹ ਸਿੱਖ ਕੌਮ ਦੇ ਨਾਲ ਸੰਬੰਧ ਰੱਖਦਾ ਹੈ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਹੈ ਉਹ ਵਿਦੇਸ਼ਾਂ ਦੇ ਵਿੱਚ ਆਪਣੇ ਧਰਮ ਦੀ ਗੱਲ ਕਰਦਾ ਹੈ ਉਹ ਆਪਣੇ 뮤직 ਦੇ ਵਿੱਚ ਆਪਣੇ ਐਸਵਾਈਐਲ ਦੀ ਆਪਣੀਆਂ ਪੰਜਾਬ ਦੀਆਂ ਕਿਸਾਨਾਂ ਦੀਆਂ ਲੋੜਾਂ ਦੀ ਗੱਲ ਕਰਦਾ ਉਹ ਚੁਬਦਾ ਸੀ ਕਿਉਂਕਿ ਉਹਦਾ ਡੈਰਾ ਵੱਡਾ ਸੀ ਉਹਨੂੰ ਕਰੋਨਾ ਚ ਸੁਣਿਆ ਜਾਂਦਾ ਸੀ ਤੋਂ ਆਵਾਜ਼ ਉਹਨੇ ਖਮੋਸ਼ ਕਰਨੀ ਸੀ ਜੋ ਸਿਕਿਉਰਟੀ ਦੇ ਘਰ ਉਸ ਦੇ ਨਾਮ ਲਿਖਾਈ ਜਾਂਦੇ ਜਿਸ ਤਰੀਕੇ ਨਾਲ ਆਪ ਸਿਕਿਉਰਟੀ ਦੇਖ ਰਹੇ ਹੈ ਕਹਿ ਸਕਦਾ ਉਹਦੇ ਸਿਕਿਉਰਟੀ ਤੋਂ ਮਸਲਾ ਹੈ ਉਹਦਾ ਉਹਦਾ ਹੈ ਹੀ ਹੈ ਇਹ ਗੱਲ ਪਰ ਇਹ ਤੋਂ ਮੈਂ ਕਹਿੰਦਾ ਸਿਕਿਉਰਟੀ ਘਟਾਇਆ ਵੀ ਦਿੰਦੇ ਅਗਰ ਅਨਾਉਂਸ ਨਾ ਕਰਦੇ ਫਿਰ ਵੀ ਕੁਝ ਨਹੀਂ ਹੋਣਾ ਸੀ ਅਨਾਉਂਸ ਕਰਨ ਦੇ ਨਾਲ ਉਹਨਾਂ ਨੇ ਨਾਕੇ ਲਾ ਦੇ ਚਾੜਾ ਘਰ ਨੂੰ ਘੇਰ ਲਿਆ ਉਹ ਡਿਊਟੀ ਕਰਨ ਲੱਗਿਆ ਰੜਕਣ ਟੈਂਪਰ ਗੱਡੀ ਪ੍ਰਕਰਮਾ ਕਰਦੀ ਸੀ ਕੋਠੀ ਦੇ ਆਸ-ਪਾਸ ਜਦੋਂ ਵੀ ਕਿਤੇ ਬਾਹਰ ਮਿਲ ਗਿਆ ਉਹਨੂੰ ਸ਼ੂਟ ਕਰਦੇ